ਮੈਂ ਹਾਂ ਰੋਹਿਤ ਅਰੋੜਾ। ਇੱਕ ਮੈਸੇਜ ਦੇਣ ਨੂੰ ਜਿਹੜਾ ਪੰਜਾਬ ਪੁਲਿਸ ਵੱਲੋਂ ਸਖਤੀ ਕੀਤੀ ਗਈ ਹੈ, ਸਖਤੀ ਨੌਜਵਾਨਾਂ ਤੇ ਵੀ ਕੀਤੀ ਗਈ ਹੈ। ਮੇਰੇ ਮਗਰ ਤਸਵੀਰਾਂ ਸਾਂਝੀਆਂ ਕਰਾਂਗਾ ਥਾਰ ਦੀਆਂ, ਜਿੱਥੇ ਨੌਜਵਾਨ ਜਿਹੜਾ ਕਾਲੀ ਫਿਲਮ ਲਾ ਕੇ ਘੁੰਮ ਰਹੇ ਸੀ। ਬਲੈਕ ਬੁੱਲ ਜਿਹੜਾ ਜੀਪ ਦੇ ਉੱਤੇ ਲਿਖਿਆ ਗਿਆ ਹੈ, ਮੋਡੀਫਾਈ ਕਰਾਈ ਗਈ ਹੈ। ਜਿਹੜੀਆਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਟਾਇਰਾਂ ਦੀਆਂ ਵਿਖਾਉਣ ਨੂੰ, ਟਾਇਰ ਜਿਹੜੇ ਵੱਡੇ ਵੱਡੇ ਪਵਾਏ ਗਏ ਨੇ, ਇੱਕ ਮਹਿੰਗੀ ਗੱਡੀ ਸ਼ਿੰਗਾਰੀ ਗਈ ਹੈ। ਉੱਤੇ ਨੌਜਵਾਨਾਂ ਦਾ ਜਿਹੜਾ ਹੁਣ ਪੀਸੀਆਰ ਪੁਲਿਸ ਵੱਲੋਂ ਰਈਆ ਵਿੱਚ ਘਿਰ ਕੇ ਜਿਹੜਾ ਚਲਾਨ ਕੀਤਾ ਜਾ ਰਿਹਾ ਹੈ, ਕਾਰਵਾਈ ਕੀਤੀ ਜਾ ਰਹੀ ਹੈ। ਠੀਕ ਹੈ ਜੀ, ਕਾਲੀਆਂ ਫਿਲਮਾਂ ਲਾਈਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ ਨੌਜਵਾਨਾਂ ਨਾਲ ਵੀ, ਨੌਜਵਾਨਾਂ ਦਾ ਕੀ ਕਹਿਣਾ ਹੈ ਅਤੇ ਮੈਂ ਪੁਲਿਸ ਮੁਲਾਜ਼ਮ ਜਿਹੜੇ ਕਾਰਵਾਈ ਕਰ ਰਹੇ ਆ, ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਜਿਹੜੀ ਕਿਹੜਾ ਕੀ ਨਾਮ ਹੈ ਆਪਣਾ ਭਾਜੀ?
ਵਧੀਆ ਆਪਣਾ ਸਾਈਡ ਸੀ।
ਠੀਕ ਹੈ ਜੀ, ਇਹ ਜਿਹੜੀ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਤੁਸੀਂ ਮੋਡੀਫਾਈ ਕਰਾਈ ਸੀ ਜੀਪ, ਇਹ ਕੋਈ ਧੱਕਾ ਤੇ ਨਹੀਂ ਕੀਤਾ ਗਿਆ ਪੁਲਿਸ ਵੱਲੋਂ?
ਨਹੀਂ ਨਹੀਂ ਭਾਈ, ਕੋਈ ਧੱਕਾ ਨਹੀਂ।
ਆਪਣੀ ਗਲਤੀ ਮੰਨਦੇ ਹੋ?
ਮੰਨਦੇ ਭਾਈ।
ਠੀਕ ਹੈ ਜੀ, ਇਹ ਵੱਡੇ ਵੱਡੇ ਟਾਇਰ ਪਾਉਣੇ ਸ਼ੌਂਕ ਹੀ?
ਟਾਇਰ ਤਾਂ ਭਾਈ ਲੀਗਲ ਆ, ਇਹ ਐਸਡੀਐਮ ਨੇ ਕੀਤੀ ਆ।
ਲੀਗਲ ਆ ਟਾਇਰ। ਮੈਂ ਨਾ ਲੀਗਲ ਆ, ਕਾਲੀਆਂ ਫਿਲਮਾਂ ਹੁਣ ਲੀਗਲ ਆ।
ਉਹ ਇਲੀਗਲ ਆ।
ਉਹਨਾਂ ਪੁਲਿਸ ਵੱਲੋਂ ਇੱਕ ਤੁਹਾਡਾ ਉਮਰ ਨੂੰ ਵੇਖਦੇ ਹੋਏ ਇੱਕ ਜਿਹੜਾ ਤੁਹਾਨੂੰ ਵਾਰਨਿੰਗ ਦਿੱਤੀ ਗਈ ਹੈ, ਨਾਲ ਇੱਕ ਚਲਾਨ ਕੀਤਾ ਗਿਆ ਹੈ। ਠੀਕ ਹੈ ਜੀ, ਜਿਹੜੇ ਨੌਜਵਾਨ ਹੈ ਇਨਲੀਗਲ ਕਰਦੇ ਆ, ਕੀ ਮੈਸੇਜ ਦੇਣਾ ਚਾਹੋਗੇ?
ਨਾ ਬਲੈਕ ਫਿਲਮ ਨਾਲ ਲਵਾਓ।
ਨਾ ਲਵਾਈਏ। ਇਹ ਆਪਣੀ ਏਜ ਕਿੰਨੀ ਹੈ?
ਆਪਣੀ ਉੱਨੀ ਸਾਲ।
ਠੀਕ ਹੈ ਜੀ, ਕਿਹੜੀ ਕਲਾਸ ਚ ਪੜ੍ਹਦੇ ਤੁਸੀਂ? ਕਿੱਥੇ?
ਕਲਾਸ ਪਲੱਸ ਟੂ ਕਰ ਲਈ।
ਪਲੱਸ ਟੂ ਕਰ ਲਈ, ਚਲੋ ਠੀਕ ਹੈ। ਮਤਲਬ ਅੱਗੇ ਤੋਂ ਹੁਣ ਉਤਰ ਜਾਣਗੀਆਂ ਕਿ ਫਿਰ ਲੱਗ ਜਾਣਗੀਆਂ ਹੁਣ ਜਾ ਕੇ?
ਹਾਂ, ਉੱਧਰ ਗਿਆ ਭਾਈ, ਤੁਹਾਡੇ ਸਾਹਮਣੇ ਮੌਕੇ ਤੇ ਉੱਤਰ ਗਏ।
ਉਤਰ ਗਿਆ, ਚਲੋ ਜੀ।
ਹਾਂਜੀ ਸਰ, ਕੀ ਨਾਮ?
S I Dilbag Singh, incharge highway one Beas.
ਅਹ ਦੇਖਿਆ ਜਾਵੇ ਕਿ ਅੱਜ ਇੱਕ ਥਾਰ ਜਿਹੜੀ ਆ ਬਲੈਕ, ਜਿਹੜੇ ਬਲੈਕ ਸ਼ੀਸ਼ੇ ਤੋਂ ਲਾ ਕੇ ਘੁੰਮ ਰਹੇ ਸੀ, ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਜੀ, ਇਹ ਗਲਤ ਹੈ, ਅਨਲੀਗਲ ਹੈ, ਜਿਨ੍ਹਾਂ ਨੂੰ ਅਸੀਂ ਰੋਕ ਕੇ ਤੇ ਇੱਕ ਇਹਨਾਂ ਦਾ ਬਲੈਕ ਫਿਲਮ ਦਾ ਚਲਾਨ ਕੀਤਾ ਗਿਆ ਵਾ ਔਨ the spot, ਤੇ ਬਾਕੀ ਇਹਨਾਂ ਨੂੰ ਵਾਰਨ ਦੇ ਕੇ ਛੱਡ ਦਿੱਤਾ ਵਾ।
ਚਲੋ ਤੁਸੀਂ ਮਗਰ ਗੱਡੀ ਲਾਉਂਦੇ ਹੋ, ਇਹਨਾਂ ਦੇ ਮਗਰ ਗੱਡੀ ਲਾ ਕੇ ਇਹਨਾਂ ਨੂੰ ਫੜਿਆ ਗਿਆ, ਇਹਨਾਂ ਨੇ ਕੋਈ ਭੱਜਣ ਦੀ ਕੋਸ਼ਿਸ਼ ਤੇ ਨਹੀਂ ਕੀਤੀ?
ਇਹ ਨਹੀਂ, ਬਿਲਕੁਲ ਨਹੀਂ, ਇਹਨਾਂ ਨੂੰ ਰੋਕਿਆ ਵਾ, ਰੁਕੇ ਨੇ ਤੇ ਇਹਨਾਂ ਨੇ ਮਤਲਬ ਭਜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਮੌਕੇ ਤੇ ਜਿਹੜਾ ਇਹਨਾਂ ਦਾ ਵਾ ਚਲਾਨ ਕਰ ਦਿੱਤਾ।
ਕੋਈ ਮਿਸਬਿਹੇਵ ਵਗੈਰਾ ਨਹੀਂ ਨੌਜਵਾਨਾਂ ਵੱਲੋਂ ਕੀਤਾ ਗਿਆ, ਸਮਝ ਗਏ ਨੌਜਵਾਨ?
ਬਿਲਕੁਲ ਜੀ ਬਿਲਕੁਲ, ਬੱਚੇ ਸਮਝਦਾਰ ਆ, ਸਮਝ ਗਏ ਆ। ਅੱਗੇ ਤੋਂ ਕਹਿੰਦੇ ਨਹੀਂ ਇਹੋ ਜਿਹੀ ਗਲਤੀ ਕਰਾਂਗੇ, ਇੱਕ ਵਾਰ ਵਾਰਨਿੰਗ ਦੇ ਕੇ ਕਾਲੀ ਫਿਲਮ ਦਾ ਚਲਾਨ ਕਰ।
ਸਰਦਾਰ ਦਿਲਬਾਗ ਸਿੰਘ ਜੀ, ਇੱਕ ਵੱਡੇ ਪੱਧਰ ਤੇ ਦੇਖੀਏ ਰਈਏ ਦੇ ਵਿੱਚ ਜਿਹੜਾ ਪਟਾਕੇ ਬੁਲਟ ਅਹ ਜਿਹੜੇ ਕਾਫੀ ਹੁਣ ਵੀ ਤੁਹਾਡੇ ਸਾਹਮਣੇ ਤੁਸੀਂ ਇਹ ਗੱਡੀ ਰੋਕ ਕੇ ਬੈਠੇ ਤੇ ਇੱਕ ਅੱਠ ਹਜ਼ਾਰ ਕੋਈ ਨੰਬਰ ਸੀ ਉਹਦਾ ਬੁਲਟ ਦਾ, ਪਟਾਕੇ ਮਾਰ ਮਾਰ ਲੰਘ ਰਹੇ ਸੀ, ਉਹਨਾਂ ਨੂੰ ਕਿਵੇਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ ਬਿਲਕੁਲ, ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਸਾਡੇ ਅੰਮ੍ਰਿਤਸਰ ਦਿਹਾਤੀ ਵੱਲੋਂ ਹਦਾਇਤਾਂ ਨੇ ਵੀ ਬਿਨਾਂ ਨੰਬਰੀ ਮੋਟਰਸਾਈਕਲ ਜੋ ਪਟਾਕੇ ਮਾਰਦਾ ਵਾ, ਉਹਨਾਂ ਨੂੰ ਜਿਹੜਾ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ। ਜੇ ਕਿਸੇ ਕੋਲ ਕਾਗਜ਼ ਪੱਤਰ ਨਹੀਂ ਹੈਗਾ, ਉਹਨੂੰ ਬੌਂਡ ਕੀਤਾ ਜਾਵੇ। ਉਹ ਵੀ ਅਸੀਂ ਦੇਖ ਰਹੇ ਹਾਂ, ਤੁਸੀਂ ਸਾਡੇ ਧਿਆਨ 'ਚ ਲਿਆਂਦਾ ਵਾ, ਉਹ ਜਿੱਥੇ ਵੀ ਸਾਨੂੰ ਮਿਲਿਆ ਉਹਦਾ ਜੋ ਵੀ ਬਣਦਾ ਵਾ ਉਹ ਕਾਰਵਾਈ ਕਰਾਂਗੇ।
ਤੇ ਅੱਗੇ ਕੀ ਵਾਰਨਿੰਗ, ਅੱਗੇ ਕਾਰਵਾਈ ਜਾਰੀ ਰਹੇਗੀ ਇਹ ਵਾਲੀ?
ਬਿਲਕੁਲ ਜੀ ਬਿਲਕੁਲ, ਇਹ ਅਫਸਰਾਂ ਦੇ ਹੁਕਮ ਹੈ, ਸੀਨੀਅਰ ਅਫਸਰਾਂ ਦੇ, ਬਿਲਕੁਲ ਇਦਾਂ ਰਹੇਗਾ। ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਪਣੇ ਡਾਕੂਮੈਂਟਸ ਪੂਰੇ ਰੱਖਣ, ਅਨਲੀਗਲ ਜਿਹੜਾ ਵਾ ਗੱਡੀ ਦੇ ਉੱਪਰ ਕੋਈ ਵੀ ਜਿਹੜਾ ਚਿੰਨ੍ਹ ਆ ਉਹ ਨਾ ਲਗਾਇਆ ਜਾਵੇ।